ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ ਬਰ ਸ਼੍ਰੀ ਹਰਗੋਬਿੰਦ। ਹਰਿ ਰਾਏ ਹਰਿਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਸਜ ਬੈਠੀ ਸਾਧ ਸੰਗਤ ਜੀ, ਵਡਭਾਗੇ ਹਾਂ ਗੁਰੂ ਸਾਹਿਬਾਨ ਦੀ ਬਖਸ਼ੀ ਹੋਈ ਜੋ ਸੰਗਤ ਹੈ, ਕਰਨ ਦਾ ਸੁਭਾਗ ਸਾਨੂੰ ਪ੍ਰਾਪਤ ਹੋਇਆ ਹੈ। ਦਾਸ ਦੀਆਂ ਜੋ ਡਿਊਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਜੋ ਵੱਖ-ਵੱਖ ਨਗਰਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਡਿਊਟੀਆਂ ਲੱਗੀਆਂ ਨੇ, ਤਾਂ ਉਸ ਪਰਥਾਏ ਆਪ ਜੀ ਦੇ ਨਗਰ ਦੇ ਵਿੱਚ ਆਪ ਸਾਧ ਸੰਗਤ ਜੀ ਦੇ ਨਾਲ ਜੋ ਅੱਜ ਦੇ ਰਾਤਰੀ ਦੇ ਗੁਰਮਤਿ ਸਮਾਗਮ ਅੰਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੀਵਨ ਸਾਂਝਾ ਕਰਨਾ ਹੈ ਵੀ ਕਿਵੇਂ ਦਾ ਉਹਨਾਂ ਦਾ ਜੀਵਨ ਸੀ, ਕਿਵੇਂ ਉਹਨਾਂ ਨੇ ਜਿਹੜਾ ਸ਼ਹਾਦਤ ਦਾ ਜਾਮ ਪੀਤਾ ਤੇ ਕਾਰਨ ਕੀ ਰਿਹਾ, ਕਿਉਂ ਸ਼ਹੀਦੀਆਂ ਦਿੱਤੀਆਂ ਨੇ, ਉਹ ਸਾਰਾ ਹੀ ਜੋ ਗੁਰ ਇਤਿਹਾਸ ਹੈ ਆਪ ਜੀ ਨਾਲ ਸਾਂਝਾ ਕਰਨਾ ਹੈ। ਗੁਰਮਤਿ ਵਿਚਾਰਾਂ ਦੀ ਸਾਂਝ ਕਰਨ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਨਗਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੁੰਦਾ ਹੈ। ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ, ਮਾਂ ਨਾਨਕੀ ਜਾਂ ਕਈ ਮਾਤਾ ਨਾਨਕੀ ਜੀ ਸ਼ਬਦ ਸੰਬੋਧਨ ਕਰਦੇ ਨੇ। ਇਤਿਹਾਸ ਦੇ ਵਿੱਚ ਜਾਂ ਗੁਰੂ ਪਰਿਵਾਰ ਅੰਦਰ ਦੋ ਬੀਬੀਆਂ ਹੋਈਆਂ ਨੇ ਜਿਨ੍ਹਾਂ ਦੇ ਨਾਮ ਨਾਨਕੀ ਕਰਕੇ ਇਤਿਹਾਸ ਨੇ ਲਿਖਿਆ ਹੈ। ਪਹਿਲੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਬੇਬੇ ਨਾਨਕੀ ਜੀ, ਦੂਸਰੇ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਮਾਂ ਮਾਤਾ ਨਾਨਕੀ ਜੀ। ਤਾਂ ਅੱਜ ਕੱਲ੍ਹ ਗੁਰਦੁਆਰਾ ਸ਼ੀਸ਼ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੁਸ਼ੋਭਿਤ ਹੈ। ਉਸ ਜਗ੍ਹਾ ਦੇ ਉੱਪਰ ਨੌਵੇਂ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਮ ਰੱਖਦੇ ਨੇ ਬੱਚੇ ਦਾ ਤਿਆਗ ਮੱਲ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਚੇਚੇ ਤੌਰ ਤੇ ਜ਼ਿਕਰ ਮਿਲਦਾ ਹੈ ਵੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਚਪਨ ਦੇ ਵਿੱਚ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਕੀ ਚਾਰ ਸਾਹਿਬਜ਼ਾਦਿਆਂ ਨਾਲੋਂ, ਕਿਉਂਕਿ ਪਹਿਲੇ ਚਾਰ ਸਪੁੱਤਰ ਸਨ, ਪੰਜਵੇਂ ਸਪੁੱਤਰ ਨੇ ਗੁਰੂ ਤੇਗ ਬਹਾਦਰ ਜੀ, ਵੀ ਆਪਣੇ ਚੌਂ ਪੁੱਤਰਾਂ ਨਾਲੋਂ ਜ਼ਿਆਦਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਖਿਆਲ ਰੱਖਦੇ ਨੇ। ਤੇ ਗੁਰੂ ਤੇਗ ਬਹਾਦਰ ਜੀ ਦੀ ਇੱਕ ਭੈਣ ਹੈ ਜਿਹਦਾ ਨਾਮ ਬੀਬੀ ਵੀਰੋ ਜੀ ਹੈ। ਤੇ ਜੋ ਧਾਰਮਿਕ ਸਿੱਖਿਆ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਦੇਖ ਰੇਖ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਉਹ ਕਰਵਾਉਂਦੇ ਨੇ। ਹੋਰਨਾਂ ਜਿਹੜੇ ਯੋਧੇ ਸਨ ਉਹਨਾਂ ਕੋਲੋਂ ਸ਼ਸਤਰ ਵਿੱਦਿਆ ਦੀ ਸਿੱਖਿਆ ਜਿਹੜੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਚੇਚੇ ਤੌਰ ਤੇ ਗੁਰੂ ਤੇਗ ਬਹਾਦਰ ਜੀ ਨੂੰ ਇਹ ਸਿੱਖਿਆ ਗ੍ਰਹਿਣ ਕਰਾਉਂਦੇ ਨੇ। ਤੇ ਜਦੋਂ ਅੰਮ੍ਰਿਤਸਰ ਸਾਹਿਬ ਦੀ ਪਹਿਲੀ ਜੰਗ ਹੁੰਦੀ ਹੈ, ਉਸ ਤੋਂ ਬਾਅਦ ਸ਼ਾਇਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹਰਗੋਬਿੰਦ ਨਗਰਪੁਰ ਹੈ, ਉੱਥੇ ਚਲੇ ਜਾਂਦੇ ਨੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋ ਚੌਥੀ ਜੰਗ ਹੈ ਕਰਤਾਰਪੁਰ ਸਾਹਿਬ ਦੀ ਧਰਤੀ ਉੱਪਰ ਹੁੰਦੀ ਹੈ। ਇੱਕ ਕਰਤਾਰਪੁਰ ਪਾਕਿਸਤਾਨ ਦੇ ਵਿੱਚ ਹੈ ਜਿਸ ਦਾ ਸੰਬੰਧ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਹੈ। ਤੇ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੰਗ ਹੁੰਦੀ ਹੈ ਕਰਤਾਰਪੁਰ ਜਲੰਧਰ ਜ਼ਿਲ੍ਹੇ ਦੇ ਵਿੱਚ ਹੈ, ਉਸ ਦਾ ਸੰਬੰਧ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਹੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਇਹ ਨਗਰ ਵਸਾਉਂਦੇ ਨੇ। ਪਰ ਅੱਜ ਕਈ ਇੱਧਰ ਦਾ ਤਾਂ ਪਤਾ ਨਹੀਂ, ਪਰ ਪੰਜਾਬ ਦੇ ਵਿੱਚ ਨਾ ਕਈ ਮੂਰਖ ਸਿੱਖ ਕਹਿ ਲਈਏ, ਉਹ ਕਹਿੰਦੇ ਜਾਂਦੇ ਜੀ ਝੂਠਾ ਕਰਤਾਰਪੁਰ ਹੈ, ਸੱਚਾ ਕਰਤਾਰਪੁਰ ਪਾਕਿਸਤਾਨ ਦੇ ਵਿੱਚ। ਭਾਈ ਨਹੀਂ, ਗੁਰੂ ਅਰਜਨ ਸਾਹਿਬ ਜੀ ਨੇ ਇਹ ਨਗਰ ਵਸਾਇਆ ਹੈ। ਹਾਂ, ਇਹਦੇ ਵਿੱਚ ਝੂਠਾ ਗੁਰੂ ਆਣ ਕੇ ਬੈਠ ਗਿਆ ਤੇ ਨਗਰ ਝੂਠਾ ਨਹੀਂ ਹੋ ਸਕਦਾ। ਇੱਕ ਬੰਦੇ ਕਰਕੇ ਧੀਰ ਮੱਲ ਜਿਹੜਾ ਆਣ ਕੇ ਬੈਠ ਗਿਆ ਸੀ, ਉਹ ਵੀ ਆਪਾਂ ਇਤਿਹਾਸ ਅੱਗੇ ਸਾਂਝਾ ਕਰਾਂਗੇ ਆਪ ਜੀ ਦੇ ਨਾਲ। ਦੋਵੇਂ ਕਰਤਾਰਪੁਰ ਸੱਚੇ ਨੇ।
ਦੋਵਾਂ ਦਾ ਸੰਬੰਧ ਗੁਰੂ ਸਾਹਿਬਾਨ ਦੇ ਨਾਲ ਹੈ। ਇਸ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਜੰਗ ਲੜਦੇ ਨੇ ਤੇ ਇਤਿਹਾਸਕਾਰ ਕਹਿੰਦੇ ਨੇ 13 ਜਾਂ 14 ਕੁ ਸਾਲ ਦੀ ਉਮਰ ਹੈ। ਇੱਕ ਸਾਲ ਪਹਿਲਾਂ ਅਜੇ ਆਨੰਦ ਕਾਰਜ ਹੋਇਆ ਮਾਤਾ ਗੁਜਰੀ ਜੀ ਕੌਰ ਦੇ ਨਾਲ, ਤੇ ਮਾਂ ਨਾਨਕੀ ਨੇ ਨਾ ਗੁਰੂ ਤੇਗ ਬਹਾਦਰ ਜੀ ਨੂੰ ਇੱਕ ਸੇਵਕ ਰਾਹੀਂ ਸੁਨੇਹਾ ਭੇਜਿਆ ਕਿ ਤੁਹਾਡੀ ਅਜੇ ਉਮਰ ਬੜੀ ਛੋਟੀ ਹੈ, ਇਹ ਜ਼ੁਲਮ ਕਰਨ ਵਾਲੇ ਜ਼ਾਲਮ ਏਡੀ ਛੇਤੀ ਮੁੱਕਣ ਵਾਲੇ ਨਹੀਂ ਆ, ਤੁਸੀਂ ਜੰਗ ਦੇ ਵਿੱਚੋਂ ਵਾਪਸ ਆ ਜਾਓ। ਹੁਣ ਇੱਕ ਸੂਰਬੀਰ ਬਹਾਦਰ ਦਾ ਜਵਾਬ ਕੀ ਹੈ? ਅਸੀਂ ਉਸ ਜੰਗ ਨੂੰ ਅਸੀਂ ਇੱਕ ਧਾਰਮਿਕ ਕਾਰਜਾਂ ਲਈ ਵੇਖਣਾ ਹੈ, ਜਾਂ ਅਸੀਂ ਕੋਈ ਵੀ ਕਾਰਜ ਕਰਨ ਲੱਗਦੇ ਹਾਂ, ਅਸੀਂ ਉਸ ਤਰੀਕੇ ਨਾਲ ਦੇਖਣਾ ਹੈ। ਅੱਜ ਸਾਨੂੰ ਜੰਗ ਕਰਨ ਦੀ ਲੋੜ ਨਹੀਂ ਹੈ। ਅੱਜ ਸਾਨੂੰ ਹੈ ਕਿ ਅਸੀਂ ਇਤਿਹਾਸ ਗੁਰੂ ਸਾਹਿਬਾਨ ਦਾ ਸਾਂਝਾ ਕਰਨਾ ਹੈ, ਅਸੀਂ ਆਪਣੇ ਬੱਚਿਆਂ ਤੱਕ, ਜਿਹੜਾ ਵੀ ਸਾਡੇ ਸੰਪਰਕ ਦੇ ਵਿੱਚ ਆਉਂਦਾ ਹੈ। ਗੁਰੂ ਤੇਗ ਬਹਾਦਰ ਜੀ ਨੇ ਉਸ ਸੇਵਕ ਨੂੰ ਜਵਾਬ ਦਿੱਤਾ ਕਿ ਮਾਂ ਨੂੰ ਜਾ ਕੇ ਕਹਿ ਦਿਓ ਕਿ ਜਿਹੜੇ ਸੂਰਮੇ ਹਨ, ਜੰਗ ਦੇ ਵਿੱਚੋਂ ਦੋ ਤਰੀਕਿਆਂ ਨਾਲ ਵਾਪਸ ਆਉਂਦੇ ਨੇ। ਪਹਿਲਾ ਤਰੀਕਾ ਹੈ ਜੰਗ ਦੇ ਵਿੱਚ ਸ਼ਹੀਦ ਹੋ ਜਾਣਾ, ਤੇ ਦੂਸਰਾ ਤਰੀਕਾ ਜੰਗ ਨੂੰ ਜਿੱਤ ਕੇ ਆਉਣਾ। ਅਜੇ ਤਾਂ ਕੋਈ ਜੰਗ ਦਾ ਫੈਸਲਾ ਨਹੀਂ ਹੋਇਆ, ਮੈਂ ਵਾਪਸ ਕਿਵੇਂ ਆ ਜਾਵਾਂ? ਤੇ ਮਾਂ ਨੂੰ ਜਾ ਕੇ ਸੇਵਕ ਨੇ ਉਵੇਂ ਜਵਾਬ ਦੇ ਦਿੱਤਾ। ਤੇ ਮਾਂ ਨਾਨਕੀ ਜਾਣਦੀ ਹੈ ਕਿ ਮੇਰਾ ਪੁੱਤਰ ਜੰਗ ਜਿੱਤ ਕੇ ਆਵੇਗਾ। ਅਖੀਰ ਜੰਗ ਜਿੱਤੀ ਗਈ। ਤਾਂ ਇਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਪੂਰੇ ਪਰਿਵਾਰ ਸਮੇਤ ਕੀਰਤਪੁਰ ਦੀ ਧਰਤੀ ਉੱਪਰ ਚਲੇ ਜਾਂਦੇ ਨੇ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾਉਂਦੇ ਨੇ, ਗੁਰੂ ਤੇਗ ਬਹਾਦਰ ਜੀ ਨੂੰ ਨਗਰ ਬਾਬਾ ਬਕਾਲਾ, ਜਿਹਦੇ ਨਾਮ ਨਾਲ ਅਸੀਂ ਹੁਣ ਯਾਦ ਕਰਦੇ ਹਾਂ, ਬਕਾਲੇ ਨਗਰ ਦੇ ਵਿੱਚ ਭੇਜ ਦਿੰਦੇ ਨੇ। ਤਾਂ ਗੁਰੂ ਤੇਗ ਬਹਾਦਰ ਜੀ ਦੇ ਨਾਮ ਹੇਠ ਉਸ ਨਗਰ ਦਾ ਨਾਮ ਅੱਜ ਕੱਲ੍ਹ ਅਸੀਂ ਬਾਬਾ ਬਕਾਲਾ ਸਾਹਿਬ ਦੇ ਨਾਮ ਨਾਲ ਯਾਦ ਕਰਦੇ ਹਾਂ। ਇੱਥੇ ਗੁਰੂ ਤੇਗ ਬਹਾਦਰ ਜੀ ਆਪਣੇ ਜੀਵਨ ਦਾ ਬਹੁਤ ਲੰਮਾ ਸਮਾਂ ਬਤੀਤ ਕਰਦੇ ਨੇ ਤੇ ਜਦੋਂ ਗੁਰੂ ਬਣਦੇ ਨੇ, ਇੱਥੋਂ ਹੀ ਗੁਰੂ ਤੇਗ ਬਹਾਦਰ ਜੀ ਦੂਸਰੇ ਗੁਰੂ ਸਾਹਿਬਾਨ ਵਾਂਗ ਸਮਾਜ ਦਾ ਭਲਾ ਕਰਨ ਵਾਸਤੇ, ਗੁਰੂ ਨਾਨਕ ਦੇਵ ਜੀ ਦੇ ਘਰ ਦੀ ਸਿਫਤ ਸਲਾਹ ਹੋਰਨਾਂ ਲੋਕਾਂ ਸੰਗਤਾਂ ਤੱਕ ਪਹੁੰਚਾਉਣ ਵਾਸਤੇ ਯਾਤਰਾਵਾਂ ਸ਼ੁਰੂ ਕਰਦੇ ਨੇ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਦੋ ਗੁਰੂ ਸਾਹਿਬਾਨ ਨੇ ਸਭ ਤੋਂ ਵੱਧ ਜਿਹੜਾ ਇਹ ਨਗਰਾਂ ਦੇ ਵਿੱਚ ਪਹੁੰਚ ਕੇ ਪ੍ਰਚਾਰ ਕੀਤਾ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ ਕੀਤੀਆਂ ਨੇ ਵੱਖ-ਵੱਖ ਦਿਸ਼ਾਵਾਂ ਵੱਲੇ, ਤੇ ਦੂਸਰੇ ਗੁਰੂ ਨੇ ਗੁਰੂ ਤੇਗ ਬਹਾਦਰ ਜੀ।
ਇੱਥੋਂ ਵੱਖ-ਵੱਖ ਨਗਰਾਂ ਦੇ ਵਿੱਚੋਂ ਸਿੱਖੀ ਦਾ ਪ੍ਰਚਾਰ ਕਰਦਿਆਂ ਹੋਇਆਂ ਅਖੀਰਲਾ ਟਿਕਾਣਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਪਰ ਕਰਦੇ ਨੇ। ਤਾਂ ਇੱਥੇ ਹੀ ਗੁਰੂ ਤੇਗ ਬਹਾਦਰ ਜੀ ਨੂੰ ਜੋ ਕਸ਼ਮੀਰੀ ਪੰਡਤ ਆਉਂਦੇ ਨੇ ਆਪਣੀ ਅਰਜ਼ ਲੈ ਕੇ, ਆਪਣੀ ਬੇਨਤੀ ਲੈ ਕੇ। ਪਰ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਨਾ, ਤਾਂ ਕਈ ਵਾਰ ਅਸੀਂ ਜਿਹੜੇ ਸ਼ਬਦ ਜ਼ਿਆਦਾ ਬੋਲੇ ਜਾਂਦੇ ਨੇ, ਅਸੀਂ ਉਹਨਾਂ ਤੱਕ ਹੀ ਰਹਿ ਜਾਂਦੇ ਹਾਂ। ਹੁਣ ਜਦੋਂ ਗੁਰੂ ਤੇਗ ਬਹਾਦਰ ਜੀਵਨ ਪੜ੍ਹੀਦਾ ਹੈ ਤੇ ਜ਼ਿਆਦਾਤਰ ਅਸੀਂ ਇਹ ਸੁਣਦੇ ਹਾਂ ਵੀ ਕਸ਼ਮੀਰ ਤੋਂ ਪੰਡਤ ਆਏ ਸੀ, ਵੀ ਕਸ਼ਮੀਰੀ ਪੰਡਤ ਆਏ। ਭਾਈ ਬਾਕੀ ਸੂਬਿਆਂ ਦੇ ਵਿੱਚ ਵੀ ਤਾਂ ਸਾਰੇ ਭਾਰਤ 'ਚ ਪੰਡਤ ਰਹਿੰਦੇ ਸਨ, ਉਹ ਕਿਉਂ ਨਹੀਂ ਆਏ? ਇਹ ਕਦੀ ਅਸੀਂ ਸਵਾਲ ਨਹੀਂ ਕੀਤਾ ਜਾਂ ਸਾਡੇ ਮਨ 'ਚ ਇਹ ਸਵਾਲ ਨਹੀਂ ਆਇਆ। ਅਸੀਂ ਪੜ੍ਹ ਦਿੱਤਾ ਵੀ ਕਸ਼ਮੀਰੀ ਪੰਡਤ ਆਏ, ਕਥਾਵਾਚਕ ਆਇਆ, ਪ੍ਰਚਾਰਕ ਆਇਆ, ਉਹਨੇ ਵੀ ਕਹਿ ਦਿੱਤਾ। ਪਰ ਹੁਣ ਕਸ਼ਮੀਰ ਸ਼ਬਦ ਕਿਉਂ ਪ੍ਰਸਿੱਧ ਹੋਇਆ, ਇਹਦੇ ਪਿੱਛੇ ਵੀ ਬਹੁਤ ਵੱਡਾ ਕਾਰਨ ਹੈ। ਉਹ ਕਾਰਨ ਹੈ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਜਦੋਂ ਕਸ਼ਮੀਰ ਦੀ ਯਾਤਰਾ ਉੱਪਰ ਗਏ ਨਾ, ਉੱਥੇ ਗੁਰੂ ਨਾਨਕ ਦੇਵ ਜੀ ਨੂੰ ਇੱਕ ਪੰਡਤ ਮਿਲਦਾ ਹੈ, ਪੰਡਤ ਸ਼ਿਵਦੱਤ। ਉਸੇ ਹੀ ਖਾਨਦਾਨ ਦੇ ਵਿੱਚੋਂ ਹੈ ਪੰਡਤ ਕਿਰਪਾ ਰਾਮ। ਤੇ ਕਿਰਪਾ ਰਾਮ ਨੂੰ ਪ੍ਰਧਾਨ ਬਣਾ ਕੇ, ਆਗੂ ਲਾ ਕੇ, ਜਿਵੇਂ ਅਸੀਂ ਕੋਈ ਮਹਾਨ ਕਾਰਜ ਕਰਨਾ ਹੋਵੇ ਜਾਂ ਪਿੰਡ ਦੇ ਵਾਸਤੇ ਕੋਈ ਕੰਮ ਕਰਨਾ ਹੋਵੇ, ਕਿਸੇ ਖਾਸ ਬੰਦੇ ਨੂੰ ਅੱਗੇ ਲਾ ਲੈਂਦੇ, ਭਾਈ ਤੂੰ ਅੱਗੇ ਲੱਗ, ਬਾਕੀ ਮਗਰ ਅਸੀਂ ਤੇਰੇ। ਕਿਉਂਕਿ ਪੰਡਤਾਂ ਨੂੰ ਪਤਾ ਕਿ ਹੁਣ ਸਾਡੀ ਗੱਲ ਗੁਰੂ ਦਰਬਾਰ ਅੰਦਰ ਕੌਣ ਲੈ ਕੇ ਜਾਵੇਗਾ। ਤੇ ਸਾਰਿਆਂ ਦਾ ਧਿਆਨ ਗਿਆ ਪੰਡਤ ਕਿਰਪਾ ਰਾਮ ਵੱਲੇ। ਪੰਡਤ ਕਿਰਪਾ ਰਾਮ ਨੂੰ ਆਗੂ ਬਣਾਇਆ, ਗੁਰੂ ਤੇਗ ਬਹਾਦਰ ਜੀ ਕੋਲ ਆਏ ਤਾਂ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਘਰ ਦੀ ਮਰਿਆਦਾ ਨੂੰ ਨਿਭਾਇਆ। ਉੱਥੇ ਇਹ ਨਹੀਂ ਆਖਿਆ ਵੀ ਅਸੀਂ ਤਾਂ ਜਨੇਊ ਦਾ ਵਿਰੋਧ ਕਰਦੇ ਹਾਂ, ਤਿਲਕ ਦਾ ਵਿਰੋਧ ਕਰਦੇ ਹਾਂ, ਨਾ, ਗੁਰੂ ਘਰ ਦੀ ਮਰਿਆਦਾ ਨੂੰ ਨਿਭਾਇਆ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਬਿਰਦ ਸੁਆਮੀ ਛੰਦਾ। ਗੁਰੂ ਘਰ ਦੀ ਮਰਿਆਦਾ ਨੂੰ ਨਿਭਾਇਆ। ਤੇ ਗੁਰੂ ਜੀ ਨੇ ਕਹਿ ਦਿੱਤਾ ਕਿ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ, ਜੇ ਸਿੱਖਾਂ ਦੇ ਗੁਰੂ ਗੁਰੂ ਤੇਗ ਬਹਾਦਰ ਨੂੰ ਤੁਸੀਂ ਮੁਸਲਮਾਨ ਬਣਾ ਲਓਗੇ ਨਾ, ਤੇ ਦੋ ਕੌਮਾਂ ਮੁਸਲਮਾਨ ਬਣਨ ਵਾਸਤੇ ਤਿਆਰ ਹੋ ਜਾਣਗੀਆਂ, ਇੱਕ ਹਿੰਦੂ ਤੇ ਦੂਸਰਾ ਸਿੱਖ। ਤੇ ਔਰੰਗਜ਼ੇਬ ਤੱਕ ਇਹ ਮੈਸੇਜ ਪਹੁੰਚਿਆ ਤਾਂ ਔਰੰਗਜ਼ੇਬ ਨੇ ਹੁਕਮ ਜਾਰੀ ਕਰ ਦਿੱਤਾ, ਜਿਵੇਂ ਅਸੀਂ ਅੱਜ ਕੱਲ੍ਹ ਸ਼ਬਦ ਵਰਤਦੇ ਹਾਂ, ਸੰਮਣ ਜਾਰੀ ਕਰਨੇ, ਵੀ ਸੰਮਣ ਜਾਰੀ ਕਰ ਦਿੱਤੇ ਵੀ ਸਿੱਖਾਂ ਦੇ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰ ਉਸ ਤੋਂ ਪਹਿਲਾਂ ਹੀ ਦੁਨੀਆ ਦੇ ਵਿੱਚ ਸਾਨੂੰ ਮਾਣ ਕਰਨਾ ਚਾਹੀਦਾ ਸਾਡੇ ਇਤਿਹਾਸ ਦੇ ਉੱਪਰ, ਦੁਨੀਆ ਦੇ ਉੱਪਰ ਨਿਵੇਕਲੀ ਘਟਨਾ ਹੈ ਕਿ ਜਿਸ ਬੰਦੇ ਨੇ ਸ਼ਹਾਦਤ ਦੇਣੀ ਹੈ, ਸ਼ਹੀਦ ਹੋਣਾ ਹੈ, ਮਰਨਾ ਹੈ, ਉਹ ਆਪ ਜਾ ਰਿਹਾ ਹੈ ਕਤਲ ਹੋਣ ਵਾਸਤੇ, ਉਹ ਆਪ ਸ਼ਹੀਦ ਹੋਣ ਵਾਸਤੇ ਜਾ ਰਿਹਾ, ਗ੍ਰਿਫਤਾਰੀ ਦੇਣ ਵਾਸਤੇ ਆਪ ਜਾ ਰਿਹਾ। ਨਹੀਂ ਤੇ ਇੱਥੇ ਚੋਰੀਆਂ ਵੀ ਕੀਤੀਆਂ ਹੋਣ ਨਾ, ਤੇ ਉਹਨੂੰ ਪੁਲਿਸ ਫੜਨ ਵਾਸਤੇ ਆਵੇ, ਉਹ ਫਿਰ MLA, MPਆਂ ਦੇ, ਹੋਰ ਅਹੁਦੇਦਾਰਾਂ ਦੇ ਨੰਬਰ ਸੇਵ ਕਰਦਾ, ਉਹਨਾਂ ਨੂੰ ਫੋਨ ਲਾਉਂਦਾ ਕਿ ਮੈਨੂੰ ਬਚਾ ਲਵੋ।
ਪਰ ਧੰਨ ਨੇ ਗੁਰੂ ਤੇਗ ਬਹਾਦਰ ਜੀ, ਆਪ ਖੁਦ ਗ੍ਰਿਫਤਾਰ ਹੋਣ ਵਾਸਤੇ ਗਏ ਨੇ ਤੇ ਨਾਲ ਪੰਜ ਸਿੱਖ ਨੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਜੀ, ਇੱਕ ਬਾਬਾ ਗੁਰਦਿੱਤਾ ਜੀ ਦਾ ਨਾਮ ਆਉਂਦਾ ਹੈ। ਇਹ ਪੰਜ ਸਿੱਖ ਨੇ। ਤਿੰਨ ਸਿੱਖ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਰਹੇ ਨੇ। ਦੋ ਸਿੰਘ ਜਿਹੜੇ ਨੇ, ਸਿੱਖ ਜਿਹੜੇ ਨੇ, ਉਹਨਾਂ ਦੀ ਬਾਹਰ ਡਿਊਟੀ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੂੰ ਪਤਾ ਹੈ ਕਿ ਸਾਡੇ ਨਾਲ ਕੀ ਹੋਣਾ ਹੈ, ਜਦੋਂ ਅਸੀਂ ਸ਼ਹਾਦਤ ਦੇ ਦਿੱਤੀ, ਉਸ ਤੋਂ ਬਾਅਦ ਕੀ ਹੋਣਾ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਆਗਰੇ ਪਹੁੰਚੇ ਨੇ। ਇੱਥੇ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ, ਦਿੱਲੀ ਲਿਜਾਇਆ ਗਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਹੈ, ਉਸ ਜਗ੍ਹਾ ਦੇ ਉੱਪਰ ਰੱਖਿਆ ਗਿਆ। ਉੱਥੇ ਪਿੰਜਰੇ ਦੇ ਵਿੱਚ ਕੈਦ ਕੀਤਾ ਤੇ ਕਾਜ਼ੀ ਬਹਾ ਬੋਰਾ, ਜਿਹਦਾ ਇਤਿਹਾਸਕਾਰਾਂ ਨਾਮ ਲਿਖਿਆ, ਕਾਜ਼ੀ ਬਹਾ ਬੋਰਾ ਪੁੱਛਦਾ ਹੈ ਬੜੇ ਪਿਆਰ ਦੇ ਨਾਲ, ਕਿਉਂਕਿ ਉਹਨਾਂ ਦਾ ਮਕਸਦ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨਾ ਨਹੀਂ ਹੈ, ਖਤਮ ਕਰਨਾ ਨਹੀਂ ਹੈ। ਉਹਨਾਂ ਦਾ ਮਕਸਦ ਇਹ ਹੈ ਕਿ ਇਹ ਮੁਸਲਮਾਨ ਬਣ ਜਾਵੇ। ਜੇ ਇਹ ਮੁਸਲਮਾਨ ਬਣ ਗਿਆ, ਦੋ ਕੌਮਾਂ ਮੁਸਲਮਾਨ ਬਣਨਗੀਆਂ। ਬੜੀ ਵਿਚਾਰ ਚਰਚਾ ਹੋਈ, ਪਹਿਲਾਂ ਬੜਾ ਡਰਾਇਆ ਧਮਕਾਇਆ। ਜਦੋਂ ਇਹ ਹਥਿਆਰ ਨਾ ਚੱਲਿਆ, ਫਿਰ ਲਾਲਚ ਦਿੱਤੇ ਕਿ ਤੁਸੀਂ ਜੇ ਮੁਸਲਮਾਨ ਬਣਦੇ ਜੇ ਨਾ, ਤੇ ਪੂਰਾ ਮੁਸਲਮਾਨ ਮੁਲਖਈਆ ਤੁਹਾਨੂੰ ਆਪਣਾ ਪੀਰ ਮੰਨ ਲਵੇਗਾ, ਤੁਸੀਂ ਜੋ ਵੀ ਕਹੋਗੇ ਉਹ ਉਵੇਂ ਹੀ ਹੋਵੇਗਾ। ਔਰੰਗਜ਼ੇਬ ਬਾਦਸ਼ਾਹ ਤੁਹਾਡੇ ਅੱਗੇ ਝੁਕੇਗਾ, ਸਲਾਮਾਂ ਕਰੇਗਾ ਤੁਹਾਨੂੰ। ਪਰ ਜਦੋਂ ਇਹ ਵੀ ਗੱਲ ਨਾ ਬਣੀ, ਫਿਰ ਕਾਜੀ ਨੇ ਅਖੀਰਲਾ ਸਵਾਲ ਪੁੱਛਿਆ। ਪਤਾ ਲੱਗ ਗਿਆ ਕਾਜੀ ਨੂੰ ਵੀ ਵੀ ਡਰਾਇਆ ਵਾ, ਗੱਲ ਨਹੀਂ ਬਣੀ, ਲਾਲਚ ਦਿੱਤੇ ਆ, ਗੱਲ ਨਹੀਂ ਬਣੀ, ਪਰ ਇਹ ਸ਼ਹੀਦ ਕਿਉਂ ਹੋਣਾ ਚਾਹੁੰਦੇ ਆ? ਕਾਜੀ ਨੇ ਸਵਾਲ ਕੀਤਾ ਕਿ ਮੈਂ ਸਿੱਖਾਂ ਬਾਰੇ ਪੜ੍ਹਿਆ ਹੈ ਕਿ ਜਿਹੜੇ ਤੁਹਾਡੇ ਪਹਿਲੇ ਗੁਰੂ ਹੋਏ ਨੇ, ਉਹਨਾਂ ਨੇ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ ਹੈ, ਪਰ ਹੁਣ ਤੁਸੀਂ ਜਨੇਊ ਨੂੰ ਬਚਾਉਣ ਵਾਸਤੇ ਸ਼ਹੀਦ ਹੋ ਰਹੇ ਜੇ, ਮਰ ਰਹੇ ਜੇ। ਇਹ ਗੱਲ ਜਿਹੜੀ ਹੈ, ਇਹ ਮੈਨੂੰ ਪਚ ਨਹੀਂ ਰਹੀ। ਮੈਂ ਇਸ ਗੱਲ ਨੂੰ ਸੋਚ-ਸੋਚ ਕੇ ਬੜਾ ਪਰੇਸ਼ਾਨ ਹਾਂ ਵੀ ਉਹੀ ਗੱਦੀ ਆ ਰਹੀ ਹੈ, ਇੱਕ ਪਹਿਲਾ ਜਿਹੜਾ ਗੁਰੂ ਹੈ ਉਹ ਵਿਰੋਧ ਕਰ ਰਿਹਾ ਹੈ, ਨੌਵਾਂ ਗੁਰੂ ਆਣ ਕੇ ਉਹਨੂੰ ਬਚਾ ਰਿਹਾ, ਗੱਲ ਕੀ? ਉੱਥੇ ਗੁਰੂ ਤੇਗ ਬਹਾਦਰ ਜੀ ਨੇ ਜਵਾਬ ਦਿੱਤਾ, ਕਾਜੀ ਸਾਹਿਬ, ਇਹ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਇੱਕ ਮਰਿਆਦਾ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਛੰਦਾ।
ਵੀ ਜਿਹੜਾ ਗੁਰੂ ਘਰ ਦੇ ਸ਼ਰਨ ਲੈਂਦਾ ਹੈ, ਗੁਰੂ ਘਰ ਦਾ ਓਟ ਆਸਰਾ ਲੈਂਦਾ ਹੈ, ਅਸੀਂ ਉਹਦੀ ਸ਼ਰਨ ਪਾਲਦੇ ਹਾਂ, ਅਸੀਂ ਉਹਦੀ ਮਦਦ ਕਰਦੇ ਹਾਂ। ਜਿਹੜੇ ਪੰਡਤ ਸਨ, ਉਹਨਾਂ ਨੇ ਗੁਰੂ ਘਰ ਦੀ ਮਦਦ ਲਈ ਕਿ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ। ਤੇ ਨਾਲ ਹੀ ਗੁਰੂ ਸਾਹਿਬ ਨੇ ਜਵਾਬ ਦਿੱਤਾ, ਕਾਜੀ ਸਾਹਿਬ, ਜੇਕਰ ਇਹਨਾਂ ਹਿੰਦੂਆਂ ਦੀ ਜਗ੍ਹਾ, ਇਹਨਾਂ ਪੰਡਤਾਂ ਦੀ ਜਗ੍ਹਾ ਮੁਸਲਮਾਨ ਆਉਂਦੇ ਨਾ, ਤੇ ਫਿਰ ਵੀ ਅਸੀਂ ਆਪਣਾ ਆਪ ਬਲੀਦਾਨ ਦੇ ਦੇਣਾ ਸੀ। ਜੇ ਤੁਸੀਂ ਵੀ ਮਦਦ ਵਾਸਤੇ ਆਉਂਦੇ ਤਾਂ ਅਸੀਂ ਵੀ ਇਹ ਮਦਦ ਕਰ ਦੇਣੀ ਸੀ। ਇਕੱਲੇ ਪਿਤਾ ਨੇ ਨਹੀਂ ਮਦਦ ਕੀਤੀ, ਗੁਰੂ ਘਰ ਦੀ ਸ਼ਰਨ ਪਾ ਲਈ। ਗੁਰੂ ਤੇਗ ਬਹਾਦਰ ਜੀ ਸਪੁੱਤਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਵੀ ਜਿਹੜੀ ਇਹ ਸ਼ਰਨ ਪਾ ਲਈ ਹੈ। ਪਹਿਲੀ ਜੰਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭੀਮ ਚੰਦ ਦੇ ਵਿਰੋਧ ਦੇ ਵਿੱਚ ਜੰਗ ਲੜਦੇ ਨੇ, ਦੂਜੀ ਜੰਗ ਦੇ ਵਿੱਚ ਉਹਨੂੰ ਬਚਾ ਰਹੇ ਨੇ, ਫਿਰ ਤੀਜੀ ਜੰਗ ਦੇ ਵਿੱਚ ਉਹਦੇ ਵਿਰੋਧ 'ਚ ਲੜਦੇ ਨੇ ਤੇ ਵਿਰੋਧੀ ਹੋ ਕੇ ਚੜ੍ਹ ਕੇ ਆਉਂਦਾ ਗੁਰੂ ਸਾਹਿਬ ਦੇ ਕੋਲ, ਚੌਥੀ ਜੰਗ 'ਚ ਫਿਰ ਬਚਾ ਰਹੇ ਨੇ। ਕਾਰਨ ਵੀ ਪਹਿਲਾਂ ਹੰਕਾਰੀ ਹੋ ਕੇ ਆਇਆ ਤੇ ਗੁਰੂ ਸਾਹਿਬਾਨ ਨੇ ਉਸ ਨੂੰ ਜਵਾਬ ਦਿੱਤਾ। ਦੂਜੀ ਵਾਰ ਜਾਣ ਕੇ ਗੁਰੂ ਘਰ ਦੀ ਸ਼ਰਨ ਲਈ, ਓਟ ਆਸਰਾ ਲਿਆ, ਮੇਰੀ ਮਦਦ ਕੀਤੀ ਜਾਵੇ, ਤਾਂ ਪਹਿਲੀਆਂ ਦੁਸ਼ਮਣੀਆਂ ਭੁਲਾ ਕੇ ਗੁਰੂ ਸਾਹਿਬਾਨ ਨੇ ਉਹਦੀ ਮਦਦ ਕੀਤੀ। ਫਿਰ ਕੁਝ ਸਮੇਂ ਬਾਅਦ ਹੰਕਾਰੀ ਹੋ ਗਿਆ, ਫਿਰ ਚੜ੍ਹ ਕੇ ਆਇਆ ਗੁਰੂ ਵਿਰੁੱਧ, ਫਿਰ ਗੁਰੂ ਸਾਹਿਬ ਨੇ ਜਵਾਬ ਦਿੱਤਾ। ਕਿਉਂਕਿ ਗੁਰੂ ਘਰ ਦੀ ਮਰਿਆਦਾ ਹੈ, ਜਿਵੇਂ ਦਾ ਵੀ ਕੋਈ ਇਨਸਾਨ ਆਉਂਦਾ, ਉਵੇਂ ਦਾ ਜਵਾਬ ਮਿਲਦਾ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਜੋ ਤਿੰਨ ਸਿੱਖ ਸਨ, ਪਹਿਲਾਂ ਉਹਨਾਂ ਨੂੰ ਸ਼ਹੀਦ ਕਰਨ ਦਾ ਜਿਹੜਾ ਫਤਵਾ ਕਾਜੀ ਵੱਲੋਂ ਦੇ ਦਿੱਤਾ ਗਿਆ। ਪਹਿਲਾਂ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰਨ ਲੱਗੇ ਨੇ ਤੇ ਭਾਈ ਮਤੀ ਦਾਸ ਜੀ ਨੂੰ ਆਣ ਕੇ ਲਾਲਚ ਦਿੰਦੇ ਨੇ, ਤੂੰ ਮੁਸਲਮਾਨ ਬਣ ਜਾ। ਬੜੀਆਂ ਵਿਚਾਰ ਚਰਚਾ ਕਰਦੇ ਨੇ, ਸਵਾਲ ਜਵਾਬ ਕਰਦੇ ਨੇ, ਪਰ ਭਾਈ ਮਤੀ ਦਾਸ ਜੀ ਮੁਸਲਮਾਨ ਬਣਨ ਤੋਂ ਇਨਕਾਰ ਕਰ ਦਿੰਦੇ ਨੇ। ਤਾਂ ਉਹਨਾਂ ਨੂੰ ਲੱਕੜਾਂ ਦੇ ਨਾਲ ਬੰਨ੍ਹ ਕੇ ਆਰੇ ਦੇ ਨਾਲ ਜਿਹੜਾ ਚੀਰ ਦਿੱਤਾ ਜਾਂਦਾ ਹੈ। ਦੂਸਰੇ ਨੇ ਭਾਈ ਸਤੀ ਦਾਸ ਜੀ, ਉਹਨਾਂ ਨੂੰ ਰੂੰ ਦੇ ਵਿੱਚ ਲਪੇਟਿਆ ਹੈ ਤੇ ਰੂੰ ਦੀ ਅੱਗ ਜਿਹੜੀ ਹੈ ਬੜੀ ਹੌਲੀ ਹੌਲੀ ਲੱਗਦੀ ਹੈ ਤੇ ਅੱਗ ਬੁਝਦੀ ਵੀ ਨਹੀਂ ਛੇਤੀ। ਤੇ ਜਿੱਥੇ ਅੱਜ ਕੱਲ੍ਹ ਜਦੋਂ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ ਨਾ, ਬਾਹਰ ਇੱਕ ਫੁਹਾਰਾ ਬਣਿਆ ਹੋਇਆ, ਸ਼ਾਇਦ ਉਸ ਦਾ ਨਾਮ ਫੁਹਾਰਾ ਚੌਂਕ ਕਰਕੇ ਪ੍ਰਸਿੱਧ ਹੈ। ਉਸ ਫੁਹਾਰੇ ਦੇ ਨਾਲ, ਜਿੱਥੇ ਉਹ ਫੁਹਾਰਾ ਹੈ, ਪਹਿਲਾਂ ਕਹਿੰਦੇ ਕਿ ਇੱਥੇ ਬਰਸਾਤੀ ਨਾਲਾ ਵਗਦਾ ਹੁੰਦਾ ਸੀ ਗੁਰੂ ਸਾਹਿਬਾਨ ਦੇ ਸਮੇਂ। ਨਾਲੇ ਦੇ ਉੱਪਰ ਖੜ੍ਹਿਆ ਕੀਤਾ ਹੈ, ਰੂੰ ਦੇ ਵਿੱਚ ਲਪੇਟਿਆ ਹੈ। ਸਵਾਲ ਜਵਾਬ ਕਰਦੇ ਨੇ, ਤੂੰ ਮੁਸਲਮਾਨ ਬਣ ਜਾ।
ਕਿਉਂਕਿ ਉਹਨਾਂ ਦੀ ਮਨਸ਼ਾ ਇਹ ਹੈ ਵੀ ਜੇ ਅੱਗ ਵੇਖ ਕੇ ਹੀ ਸ਼ਾਇਦ ਭਾਈ ਸਤੀ ਦਾਸ ਜੀ ਮੁਸਲਮਾਨ ਬਣਨ ਵਾਸਤੇ ਤਿਆਰ ਹੋ ਗਏ ਨਾ, ਅਸੀਂ ਧੱਕਾ ਮਾਰ ਕੇ ਸੁੱਟ ਦੇਵਾਂਗੇ ਨਾਲੇ ਵਿੱਚ, ਪਾਣੀ ਨਾਲ ਅੱਗ ਬੁਝ ਜਾਵੇਗੀ ਤੇ ਬਚਾ ਲਵਾਂਗੇ। ਪਰ ਸਿਦਕੀ ਸਿੱਖ ਭਾਈ ਸਤੀ ਦਾਸ ਜੀ ਨੇ ਮੁਸਲਮਾਨ ਬਣਨਾ ਭਾਵ ਆਪਣਾ ਧਰਮ ਨਹੀਂ ਤਿਆਗਿਆ, ਆਪਣਾ ਧਰਮ ਨਹੀਂ ਛੱਡਿਆ। ਗੁਰੂ ਸਾਹਿਬ ਦੇ ਸਨਮੁਖ ਹੋ ਕੇ ਸ਼ਹਾਦਤ ਦਾ ਜਾਮ ਪੀਤਾ। ਤੀਸਰੇ ਭਾਈ ਦਿਆਲਾ ਜੀ, ਪਹਿਲਾਂ ਉਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਬਿਠਾ ਲਿਆ, ਸਵਾਲ ਜਵਾਬ ਕੀਤੇ, ਅੱਗ ਬਾਲੀ, ਥੋੜ੍ਹਾ ਜਿਹਾ ਪਾਣੀ ਗਰਮ ਹੋਇਆ, ਫਿਰ ਸਵਾਲ ਜਵਾਬ ਕੀਤੇ ਵੀ ਸ਼ਾਇਦ ਇਹ ਹੀ ਮੰਨ ਜਾਵੇ ਵੀ ਮੇਰੇ ਦੋ ਸਾਥੀ ਜਿਹੜਾ ਹੈ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਹੈ, ਸ਼ਾਇਦ ਇਹ ਮੰਨ ਜਾਵੇ ਤਾਂ ਅਸੀਂ ਕਹਿ ਦੇਵਾਂਗੇ ਕਿ ਅਸੀਂ ਇੱਕ ਜਾਣੇ ਨੂੰ ਮੁਸਲਮਾਨ ਬਣਾ ਲਿਆ। ਪਰ ਭਾਈ ਦਿਆਲਾ ਜੀ ਧਰਮ ਤੋਂ ਕੁਰਬਾਨ ਹੋ ਗਏ। ਉਹਨਾਂ ਨੇ ਵੀ ਆਪਣਾ ਧਰਮ ਜਿਹੜਾ ਤਿਆਗਿਆ ਨਹੀਂ, ਮੁਸਲਮਾਨ ਨਹੀਂ ਬਣੇ। ਫਿਰ ਵਾਰੀ ਆਉਂਦੀ ਹੈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ। ਉਹਨਾਂ ਨੂੰ ਚੌਂਕ ਦੇ ਵਿੱਚ ਬਿਠਾ ਲਿਆ ਜਾਂਦਾ ਹੈ। ਫਿਰ ਸਵਾਲ ਜਵਾਬ ਹੁੰਦੇ ਨੇ, ਫਿਰ ਲਾਲਚ ਦਿੱਤੇ ਜਾਂਦੇ ਨੇ, ਡਰਾਵੇ ਦਿੱਤੇ ਜਾਂਦੇ ਨੇ। ਪਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਧਰਮ ਦੇ ਵਿੱਚ ਪਰਪੱਕ ਰਹਿੰਦੇ ਨੇ, ਮਜ਼ਲੂਮਾਂ ਦੀ ਰੱਖਿਆ ਕਰਦਿਆਂ ਹੋਇਆਂ ਸ਼ਹੀਦ ਹੁੰਦੇ ਨੇ। ਕਾਜੀ ਸਵਾਲ ਕਰਦਾ, ਤੁਹਾਨੂੰ ਖਤਮ ਕਰ ਦਿੱਤਾ ਜਾਵੇਗਾ, ਤੁਸੀਂ ਮੁਸਲਮਾਨ ਬਣ ਜਾਓ। ਤਾਂ ਗੁਰੂ ਜੀ ਨੇ ਇੱਕੋ ਜਵਾਬ ਦਿੱਤਾ ਵੀ ਮੇਰੇ ਤਿੰਨ ਸਿੱਖ ਨੇ, ਜੇ ਤੂੰ ਉਹਨਾਂ ਨੂੰ ਮੁਸਲਮਾਨ ਨਹੀਂ ਬਣਾ ਸਕਿਆ, ਉਹਨਾਂ ਨੂੰ ਡੁਲਾ ਨਹੀਂ ਸਕਿਆ, ਮੈਂ ਤਾਂ ਉਹਨਾਂ ਦਾ ਗੁਰੂ, ਮੈਂ ਕਿਵੇਂ ਡੋਲ ਜਾਵਾਂ? ਕਾਜੀ ਨੂੰ ਮੂੰਹ ਦੀ ਖਾਣੀ ਪਈ। ਇਹ ਜਵਾਬ ਸੁਣ ਕੇ ਸੁੰਨ ਹੋ ਗਿਆ ਵੀ ਵਾਕਿਆ ਹੀ ਜੇ ਇਹਦੇ ਮੈਂ ਚੇਲੇ ਨਹੀਂ ਡੁਲਾ ਸਕਿਆ ਤਾਂ ਗੁਰੂ ਕਿੱਥੋਂ ਡੋਲੇਗਾ, ਕਿਉਂਕਿ ਸਮਰੱਥ ਗੁਰੂ ਹੈ। ਅਖੀਰ ਕਾਜੀ ਨੇ ਫਤਵਾ ਜਾਰੀ ਕਰ ਦਿੱਤਾ ਵੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤਾ ਜਾਵੇ। ਤੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਜਿਹੜਾ ਹੈ ਧੜ ਨਾਲੋਂ ਵੱਖ ਕਰ ਦਿੱਤਾ ਗਿਆ। ਜਦੋਂ ਅਜੇ ਇਹ ਸ਼ਬਦ ਹਿਊਮਨ ਰਾਈਟ ਹਜੇ ਹੋਂਦ ਵਿੱਚ ਵੀ ਨਹੀਂ ਸੀ ਆਇਆ, ਉਦੋਂ ਗੁਰੂ ਸਾਹਿਬਾਨ ਨੇ ਮਜ਼ਲੂਮਾਂ ਦੀ ਰੱਖਿਆ ਵਾਸਤੇ, ਇਨਸਾਨੀਅਤ ਵਾਸਤੇ ਆਪਣਾ ਬਲੀਦਾਨ ਦੇ ਦਿੱਤਾ। ਤੇ ਗੁਰੂ ਸਾਹਿਬਾਨ ਨੇ ਜਿਹੜਾ ਇਹ ਧਰਮ ਨੂੰ ਬਚਾਇਆ ਹੈ, ਮਾਫ਼ ਕਰਨਾ, ਅੱਜ ਨਾ ਅਸੀਂ ਗੁਰੂ ਤੇਗ ਬਹਾਦਰ ਸ਼ਹੀਦੀ ਵਾਸਤੇ ਨਾ ਇੱਕ ਸ਼ਬਦ ਵਰਤ ਦਿੰਦੇ ਹਾਂ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਅਸੀਂ ਨਾ ਬੜਾ ਛੋਟਾ ਜਿਹਾ ਕਰ ਦਿੱਤਾ ਗੁਰੂ ਸਾਹਿਬ ਜੀ ਦੀ ਸ਼ਹੀਦੀ ਨੂੰ। ਪਰ ਗੁਰੂ ਸਾਹਿਬਾਨ ਦੀ ਜਦੋਂ ਅਸੀਂ ਸ਼ਹੀਦੀ ਵਾਸਤੇ ਸ਼ਬਦ ਵਰਤਣਾ ਤਾਂ ਧਰਮ ਦੀ ਚਾਦਰ ਕਹਿਣਾ ਹੈ। ਪੁਰਾਣੇ ਸਭ ਜਿੰਨੇ ਵੀ ਅੱਜ ਤੋਂ ਬਾਅਦ ਅਸੀਂ ਇਤਿਹਾਸ ਪੜ੍ਹਾਂਗੇ ਨਾ, 20-25 ਸਾਲ ਪੁਰਾਣੀਆਂ ਜੋ ਹਿਸਟਰੀ ਪੜ੍ਹਾਂਗੇ ਜਾਂ ਗੁਰੂ ਸਾਹਿਬਾਨ ਦੇ ਸਮੇਂ ਦਾ ਇਤਿਹਾਸ ਪੜ੍ਹਾਂਗੇ, ਸਮਕਾਲੀ ਕਵੀਆਂ ਨੇ ਲਿਖਿਆ ਹੈ, ਉਹਨਾਂ ਨੇ ਧਰਮ ਸ਼ਬਦ ਵਰਤਿਆ।
ਕਿਉਂਕਿ ਗੁਰੂ ਸਾਹਿਬਾਨ ਨੇ ਖਾਸ ਖਿੱਤੇ ਵਾਸਤੇ ਕੁਰਬਾਨੀ ਨਹੀਂ ਕੀਤੀ ਵੀ ਹਾਂ ਇਹ ਖਾਸ ਸਨ। ਗੁਰੂ ਸਾਹਿਬਾਨ ਨੇ ਦੇਖਿਆ ਹੈ ਵੀ ਅੱਜ ਇਹਨਾਂ ਨੂੰ ਲੋੜ ਹੈ, ਗੁਰੂ ਘਰ ਇਹਨਾਂ ਦੀ ਮਦਦ ਕਰੇ। ਜਿਵੇਂ ਆਪਾਂ ਪਹਿਲਾਂ ਹੀ ਵਿਚਾਰਾਂ ਕੀਤੀਆਂ ਹੋਈਆਂ ਨੇ ਵੀ ਗੁਰੂ ਸਾਹਿਬਾਨ ਨੇ ਇਨਸਾਨੀਅਤ ਦੇ ਨਾਮ ਦੇ ਉੱਪਰ ਕਿਸੇ ਖਾਸ ਧਰਮ ਨੂੰ ਨਹੀਂ ਬਚਾਇਆ। ਹਾਲਾਂਕਿ ਗੁਰ ਮਰਿਆਦਾ ਨਾਲ ਉਸ ਧਰਮ ਦੀ ਮਰਿਆਦਾ ਰਲਦੀ ਨਹੀਂ, ਤਾਂ ਗੁਰੂ ਸਾਹਿਬਾਨ ਨੇ ਧਰਮ ਨੂੰ ਬਚਾਇਆ, ਇਨਸਾਨੀਅਤ ਨੂੰ ਬਚਾਇਆ, ਇਕੱਲੇ ਹਿੰਦੂ ਧਰਮ ਨੂੰ ਨਹੀਂ ਬਚਾਇਆ। ਤੇ ਅੱਜ ਤੋਂ ਬਾਅਦ ਜਦੋਂ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਯਾਦ ਕਰਨਾ ਹੈ ਤੇ ਸ਼ਬਦ ਵਰਤਣੇ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ, ਕਿਉਂਕਿ ਬਹੁਤ ਸਾਰਿਆਂ ਦਾ ਨਾ ਜ਼ੋਰ ਲੱਗਾ ਹੋਇਆ ਹੈ ਵੀ ਗੁਰੂ ਤੇਗ ਬਹਾਦਰ ਜੀ ਨੂੰ ਨਾ ਕਿਵੇਂ ਨਾ ਕਿਵੇਂ ਹਿੰਦੂ ਬਣਾ ਲਈਏ, ਵੀ ਗੁਰੂ ਤੇਗ ਬਹਾਦਰ ਜੀ ਤਾਂ ਹਿੰਦੂ ਸਨ, ਇੱਕ ਹਿੰਦੂ ਗੁਰੂ ਨੇ ਹਿੰਦੂ ਧਰਮ ਦੀ ਰੱਖਿਆ ਕੀਤੀ। ਕਿਉਂਕਿ ਕੋਈ ਜਿਹਦੇ ਨਾਲ ਸਾਡੀ ਬਣਦੀ ਨਾ ਹੋਵੇ, ਵਿਚਾਰ ਚਰਚਾ ਰਲਦੀ ਨਾ ਹੋਵੇ, ਉਹ ਆਣ ਕੇ ਮਦਦ ਕਰੇ, ਫਿਰ ਦੁੱਖ ਦੀ ਨਾ ਗੱਲ ਉਹ ਵੀ। ਤੇ ਉਹਨਾਂ ਨੂੰ ਕਈਆਂ ਨੂੰ ਇਹ ਹਜਮ ਨਹੀਂ ਹੈ, ਪਰ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਨੇ, ਜਿਹੜੇ ਧਰਮ ਨੂੰ ਪਿਆਰ ਕਰਨ ਵਾਲੇ ਨੇ, ਜਿਹੜੇ ਸੱਚਮੁੱਚ ਅਸਲੀ ਹਿੰਦੂ ਨੇ, ਤੇ ਉਹ ਗੁਰੂ ਤੇਗ ਬਹਾਦਰ ਜੀ ਦਾ ਸ਼ੁਕਰਾਨਾ ਕਰਦੇ ਨੇ ਕਿ ਅੱਜ ਜੇਕਰ ਸਾਡਾ ਧਰਮ ਬਰਕਰਾਰ ਹੈ ਤਾਂ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਦੇ ਨਾਲ। ਤੇ ਗੁਰੂ ਤੇਗ ਬਹਾਦਰ ਜੀ ਦੀ ਜਦੋਂ ਸ਼ਹਾਦਤ ਦਾ ਸਮਾਂ ਆਉਂਦਾ ਹੈ, ਉਹ ਪੂਜਾ ਕਰਦੇ ਨੇ ਆਪਣੇ ਦੇਵੀ ਦੇਵਤਿਆਂ ਵਾਂਗ, ਕਿਉਂਕਿ ਗੁਰੂ ਸਾਹਿਬਾਨ ਨੇ ਕਿਸੇ ਨਾਲ ਨਫ਼ਰਤ ਨਹੀਂ ਫੈਲਾਈ। ਅਸੀਂ ਵੀ ਅੱਜ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦੱਸੇ ਹੋਏ ਮਾਰਗ ਅਨੁਸਾਰ ਚੱਲਣਾ ਹੈ। ਅੱਜ ਸਾਨੂੰ ਬਲੀਦਾਨ ਦੇਣ ਦੀ ਕੀ ਜ਼ਰੂਰਤ ਹੈ? ਸਰੀਰ ਕਰਕੇ ਨਹੀਂ, ਅੱਜ ਸਾਨੂੰ ਗਿਆਨ, ਅਸੀਂ ਗਿਆਨ ਵੰਡੀਏ, ਅਸੀਂ ਗੁਰੂ ਸਾਹਿਬ ਦਾ ਇਤਿਹਾਸ ਸਾਂਝਾ ਕਰੀਏ। ਜਦੋਂ ਵੀ ਕੋਈ ਅਸੀਂ ਗੁਰਪੁਰਬ ਦਿਨ ਤਿਉਹਾਰ ਮਨਾਉਂਦੇ ਹਾਂ ਨਾ, ਇੱਕ ਮੇਰੀ ਬੇਨਤੀ ਹੈ ਦਾਸ ਵੱਲੋਂ, ਅਸੀਂ ਆਪਣੇ ਬੱਚਿਆਂ ਨੂੰ ਗੁਰੂ ਘਰ ਦੇ ਵਿੱਚ ਜ਼ਰੂਰ ਲੈ ਕੇ ਆਈਏ ਵੀ ਜੋ ਸਾਡੇ ਬੱਚੇ ਗੁਰਬਾਣੀ, ਗੁਰ ਇਤਿਹਾਸ ਦੇ ਨਾਲ ਜੁੜ ਸਕਣ। ਅੱਜ ਸਾਡੇ ਬੱਚੇ ਤਾਂ ਹੀ ਪਿੱਛੇ ਜਾ ਰਹੇ ਨੇ ਕਿ ਅਸੀਂ ਉਹਨਾਂ ਨੂੰ ਗੁਰਬਾਣੀ, ਗੁਰ ਇਤਿਹਾਸ ਦੇ ਨਾਲ ਘੱਟ ਜੋੜ ਰਹੇ ਹਾਂ। ਅਸੀਂ ਗੁਰਦੁਆਰੇ ਲੈ ਕੇ ਆਈਏ, ਬੱਚੇ ਨੇ ਸ਼ਰਾਰਤਾਂ ਉਹਨਾਂ ਕਰਨੀਆਂ ਨੇ, ਸਾਡੇ ਤੇ ਵੀ ਉਹ ਸਮੇਂ ਰਹੇ ਨੇ, ਪਰ ਅਸੀਂ ਜਦੋਂ ਗੁਰੂ ਘਰ ਦੇ ਵਿੱਚ ਲਿਆਂਦਾ ਨਾ, ਹੌਲੀ ਹੌਲੀ ਬੱਚੇ ਨੂੰ ਪਤਾ ਲੱਗ ਜਾਵੇਗਾ ਵੀ ਇਹ ਜਗ੍ਹਾ ਜਿਹੜੀ ਹੈ ਇਹ ਸ਼ਰਾਰਤਾਂ ਕਰਨ ਵਾਲੀ ਨਹੀਂ ਹੈ, ਇਹ ਜਗ੍ਹਾ ਬੜੇ ਆਰਾਮ ਨਾਲ ਬੈਠਣ ਵਾਲੀ ਹੈ। ਰਾਗੀ ਸਿੰਘ ਕੀਰਤਨ ਕਰ ਰਹੇ ਨੇ, ਮੈਂ ਕੀਰਤਨ ਕਰਨਾ ਹੈ, ਪ੍ਰਚਾਰਕ ਸਿੰਘ ਕਥਾ ਕਰ ਰਿਹਾ, ਮੈਂ ਕਥਾ ਸੁਣਨੀ ਹੈ, ਗ੍ਰੰਥੀ ਸਿੰਘ ਪਾਠ ਕਰ ਰਿਹਾ ਹੈ, ਮੈਂ ਪਾਠ ਸੁਣਨਾ ਹੈ। ਇਹ ਹੌਲੀ ਹੌਲੀ ਪਤਾ ਲੱਗੇਗਾ।
ਅਸੀਂ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਗੁਰਬਾਣੀ ਦੇ ਨਾਲ ਜੋੜੀਏ। ਸੋ ਗੁਰਮੁਖ ਸਾਧ ਸੰਗਤ ਜੀ, ਜੋ ਪ੍ਰਬੰਧਕ ਜਨਾਂ ਵੱਲੋਂ ਸਮਾਂ ਦਿੱਤਾ ਗਿਆ ਸੀ, ਉਸ ਦੀ ਸਮਾਪਤੀ ਹੈ। ਸਮਾਪਤੀ ਤੇ ਬੇਨਤੀਆਂ ਨੇ ਕਿ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ ਤੇ ਬੇਨਤੀਆਂ ਨੇ ਕਿ ਅਸੀਂ ਗੁਰ ਇਤਿਹਾਸ ਆਪਣੇ ਬੱਚਿਆਂ ਨਾਲ ਜ਼ਰੂਰ ਸਾਂਝਾ ਕਰੀਏ। ਜ਼ਿਆਦਾ ਸਮਾਂ ਨਹੀਂ ਮੈਂ ਕਹਿੰਦਾ, ਘਰ ਦੇ ਵਿੱਚ ਘੱਟੋ ਘੱਟ 5-10 ਮਿੰਟ ਆਪਣੇ ਬੱਚਿਆਂ ਨਾਲ ਜ਼ਰੂਰ ਬੈਠੀਏ। ਗੁਰੂ ਸਾਹਿਬ ਦੇ ਜੀਵਨ ਤੋਂ ਲੈ ਕੇ ਸ਼ਹੀਦੀ ਤੱਕ ਰੋਜ਼ 1-2 ਮਿੰਟ ਜ਼ਰੂਰ ਇਤਿਹਾਸ ਸਾਂਝਾ ਕਰੀਏ। ਹੁਣ ਤਾਂ ਮੀਡੀਆ ਨੇ ਵੀ ਬੜੀ ਤਰੱਕੀ ਕਰ ਲਈ ਹੈ, ਗੂਗਲ ਸਰਚ ਕਰੀਏ, ਜਿਹੜਾ ਵੀ ਇਤਿਹਾਸ ਲੱਭਣਾ ਹੋਵੇ ਵਿਕੀਪੀਡੀਆ ਉੱਪਰ ਲੱਭ ਜਾਂਦਾ ਸਾਨੂੰ, PDF file ਦੇ ਵਿੱਚ ਕਿਤਾਬ ਮਿਲ ਜਾਂਦੀ ਹੈ, ਬਹੁਤੀਆਂ ਕਿਤਾਬਾਂ ਦਾ ਭਾਰ ਚੁੱਕਣ ਦੀ ਵੀ ਨਹੀਂ ਜ਼ਰੂਰਤ ਪੈਂਦੀ। ਹੁਣ ਅਸੀਂ ਮੀਡੀਆ ਦੀ ਵਰਤੋਂ ਕਰਕੇ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਸਕਦੇ ਹਾਂ। ਅਸੀਂ ਗੁਰਦੁਆਰੇ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਆਈਏ। ਜੋ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਮਤਿ ਸਮਾਗਮ ਹੁੰਦੇ ਨੇ, ਉਹਨਾਂ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਈਏ, ਉਹਨਾਂ ਦੇ ਵਿੱਚ ਸ਼ਾਮਲ ਹੋਈਏ ਤੇ ਖਾਸ ਤੌਰ ਤੇ ਆਪਣੇ ਬੱਚਿਆਂ ਨੂੰ ਇਸ ਗੁਰਮਤਿ ਸਮਾਗਮ ਦੇ ਵਿੱਚ ਜ਼ਰੂਰ ਲੈ ਕੇ ਆਇਆ ਕਰੀਏ। ਇੱਥੇ ਹੀ ਸਮੁੱਚੇ ਸਮਾਗਮ ਦੀ ਸਮਾਪਤੀ ਹੈ। ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੂੰ ਦਾਸ ਨੂੰ ਸਮਾਂ ਦਿੱਤਾ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੈਠ ਕੇ ਗੁਰ ਇਤਿਹਾਸ ਨੂੰ ਸਰਵਣ ਕੀਤਾ ਹੈ। ਇੱਥੇ ਹੀ ਸਮਾਪਤੀ ਹੈ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।